ਸਾਨੂੰ 5 ਤੇ 7 ਦੇ ਸਭ ਉਲਟਾ ਪਰਚਾ ਕਰਾਉਂਦੇ ਜੇ ਤੁਸੀਂ ਨਾਲ ਲਾ ਕੇ
ਉਹਦਾ ਡੋਪ ਟੈਸਟ ਬਰਾਬਰ ਹੋਣਾ ਚਾਹੀਦਾ ਨਾਲੇ।
ਉਲਟਾ ਇਹਦਾ ਇਹ ਵੀ ਇਹਨਾਂ ਦੇ ਨਾਲ ਇਹਨਾਂ ਨੇ ਪੁਲਿਸ ਨੇ ਵੀ ਉੱਧਰ ਲੱਗਣਾ ਸੀ।
ਪਤਾ ਹੀ ਹੈ ਜੀ।
ਸਾਡੀ ਦਸਤਾਰਾਂ ਉੱਤਰ ਸਾਡੀਆਂ ਕਿੰਨਾ ਨੂੰ ਖਾਵੇ।
ਅਸੀਂ ਕਦੋਂ ਕਹਿੰਦੇ ਆ, ਅਸੀਂ ਕਿਵੇਂ ਹੱਥ ਲਾਉਣ ਦੇ
ਨਹੀਂ ਨਹੀਂ, ਤੁਸੀਂ ਤਾਂ ਸਾਨੂੰ ਕਹਿੰਦੇ ਥਾਣੇ ਚੱਲੋ।
ਪਰਚਾ ਸਾਡੀ
ਤੁਸੀਂ ਸਾਨੂੰ ਕਹਿੰਦੇ ਥਾਣੇ ਚੱਲੋ, ਥਾਣੇ ਜਾ ਕੇ ਤੁਹਾਨੂੰ ਚਲੋ ਕਾਰਵਾਈ ਕਰਾਂਗੇ।
ਉਹ ਕਹਿੰਦਾ ਥਾਣੇ ਲੈ ਚੱਲੋ
ਥਾਣੇ ਲੈ ਚੱਲੋ ਇਹਨਾਂ ਨੂੰ। ਤੁਸੀਂ ਸਾਨੂੰ ਲੈਣ ਆਏ ਹੋ ਦੋ ਜਣੇ।
ਇਹਨਾਂ ਦਾ ਕੀ ਹੱਕ ਸੀ ਪਾਈਪਾਂ ਨਾਲ ਕੁੱਟਣ ਦਾ? ਇਹਨਾਂ ਦਾ ਕਿੱਡਾ ਗਲਤ ਕੰਮ ਹੈ, ਪਾਈਪਾਂ ਨਾਲ ਕੁੱਟ ਰਹੇ ਆ।
ਦਰਖਾਸਤ
ਦਰਖਾਸਤ ਬਿਲਕੁਲ ਨਹੀਂ, ਤੁਸੀਂ
ਦਰਖਾਸਤ।
ਚਲੋ ਦਰਖਾਸਤ ਦੇ ਦਿਓ ਯਾਰ, 295 ਦਾ ਪਰਚਾ।
ਉਹਨੂੰ ਇਹ ਕਹਿ ਵੀ ਤੂੰ ਕੌਣ ਆ ਥਾਣੇ ਭੇਜਣ ਵਾਲਾ? ਸਾਨੂੰ ਲੋੜ ਹੋਊ ਅਸੀਂ ਲਿਆਵਾਂਗੇ, ਤੇਰੇ ਆਰਡਰ ਦੀ ਲੋੜ ਆ?
ਸਾਡੇ
ਉਹ ਤਾਂ ਦਰਖਾਸਤ ਪਰਚਾ ਤੁਸੀਂ ਉਹਨੂੰ ਥਾਣੇ ਲੈ ਕੇ ਚਲੋ,
ਬਸ ਕਾਰਵਾਈ
ਇਹ ਉਹਨਾਂ ਨੂੰ ਕਹਿੰਦੇ ਵੀ ਤੂੰ ਕੌਣ
ਆ? ਸਾਰੇ ਗਵਾਹ ਹੈਗੇ।
ਆ ਦਸਤਾਰ ਮੈਂ ਦੁਬਾਰੇ ਬੰਨੀ ਹੈ ਦਸਤਾਰ
ਸਾਡਾ ਕੀ ਲੱਗਦਾ? ਸਾਨੂੰ ਜੇ ਲੋੜ ਹੋਊ ਅਸੀਂ ਥਾਣੇ ਲੈ ਜਾਂਗੇ, ਜੇ ਨਹੀਂ ਲੋੜ ਹੋਊ ਨਹੀਂ ਲਿਆਵਾਂਗੇ।
ਇਹਨਾਂ ਨੇ ਸਾਡੇ ਡੰਡੇ ਨਾਲ ਅਸੀਂ ਖਾਲੀ ਹੱਥ ਖੜੇ ਹੋ
ਵੀ ਥਾਣੇ ਅਸੀਂ ਤੇਰੇ ਕਹੇ ਤੋਂ ਲਿਆਵਾਂਗੇ? ਫਿਰ ਉੱਥੇ ਬੰਦੇ ਨੂੰ ਐ ਲੱਗਦਾ ਪਬਲਿਕ ਨੂੰ ਵੀ ਖਾਣੀ ਇਹਨਾਂ ਦੀ ਮਦਦ ਕਰਦੀ
ਦੱਸਦੀ ਅਫਸਰਾਂ ਵੀ ਆਹ ਗੱਲਬਾਤ ਹੈ, ਕੋਈ ਗੱਲ ਕੀ ਨਾਂ ਹੈ ਤੁਹਾਡਾ?
ਆ ਚੱਕਰ।
ਮੇਰਾ ਨਾਮ ਹਰਿੰਦਰ।
ਕਾਗਜ਼।
ਖਾਲੀ ਹੱਥ ਅਸੀਂ ਆਏ ਜਾ ਕੇ ਡੰਡਾ ਡੰਡਾ।
ਹਰਿੰਦਰ ਸਿੰਘ ਸਮਾਣਾ, ਹਰਿੰਦਰ ਸਿੰਘ ਸਾਨੋ ਅਮਰ ਸਿੰਘ, ਪਿੰਡ ਕਲੂਰ ਸਾਹਿਬ ਦਾ ਰਹਿਣ ਵਾਲਾ, ਸਮਾਣੇ ਆ। ਐਕਸ ਚੇਅਰਮੈਨ ਬਲਾਕ ਸੰਮਤੀ ਦਾ, ਪਹਿਲਾਂ ਸਰਪੰਚ ਵੀ ਰਿਹਾ ਹੋਇਆ ਔਰ ਹੁਣ ਸਮਾਣੇ ਮੇਰਾ ਆੜ੍ਹਤ ਦਾ ਕੰਮ ਵੀ ਹੈ, ਸ਼ੈਲਰ ਵੀ ਹੈ ਮੇਰਾ ਤੇ 100 ਕਿੱਲਾ ਜ਼ਮੀਨ ਦਾ ਵੀ ਸਾਡਾ। ਕੋਈ ਅਸੀਂ ਲੜ ਥੋੜਾ 100 ਰੁਪਏ ਵਿੱਚ ਥੋੜਾ ਕਰਨਾ ਹੈ।
ਬਿਲਕੁਲ ਬਾਈ ਜੀ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਉਹਨਾਂ ਨੂੰ ਵੀ ਕਿਹਾ ਵੀ ਜਿਹਨੇ 20 ਲੱਖ ਦੀ ਗੱਡੀ ਲੈ ਲਈ ਉਹ 100 ਰੁਪਏ ਦੀ ਟੋਲ ਨਾ ਦੇਊਗਾ।
ਹਾਂ, ਅਸੀਂ ਕਿਹਾ ਉਹ ਉਹ ਕਾਰਡ ਪਿੱਛੇ ਖਤਮ ਹੋ ਗਿਆ।
ਇਹ ਗੱਲ ਉਹਨਾਂ ਨੂੰ ਵੀ
ਇਹ ਗੱਡੀ ਲਈ ਆ ਨਵੀਂ, ਕਾਰਡ ਮੇਰੇ ਵਾਲੀ
ਇਹਦਾ ਨੰਬਰ
ਉਹ ਸ਼ਕਤੀ ਦੇ ਇੱਕ ਉਸ ਮੁੰਡੇ ਦੇ ਤੇ ਸਣੇ ਕੁੜੀਆਂ ਦੇ ਹੀ ਵਿੱਚ ਕੁੜੀਆਂ ਵੀ ਲਿਓ।
ਪਹਿਲਾਂ
ਪਹਿਲਾਂ ਸ਼ਕਤੀ ਨੂੰ ਇੱਥੇ ਸੱਦੋ।
ਸ਼ਕਤੀ ਨੂੰ ਇੱਥੇ ਸੱਦੋ।
ਅਸੀਂ 2 ਦਿਨ ਬਹਿ ਜਾਂਗੇ।
ਆ ਜਿਹੜਾ ਹੈਗਾ ਇਹ ਡੈਂਟ ਪਾਇਆ ਨਵੀਂ ਗੱਡੀ ਦੇ ਵਿੱਚ। ਆਹ ਦੇਖੋ, ਉਹ ਵੀ ਉਵੇਂ ਸੀਗਾ। ਆਹ ਗੱਡੀ ਆ ਜੀ, ਇਹ ਜਮਾਂ ਬਿਲਕੁਲ ਨਵੀਂ ਗੱਡੀ ਲਈ ਸੀ।
ਫਾਸਟ ਟੈਗ ਦੇ ਵਿੱਚੋਂ ਰੀਚਾਰਜ ਕਹਿੰਦੇ ਖਤਮ ਹੈ ਇਹ ਕਹਿੰਦੇ। ਅਸੀਂ ਕਿਹਾ ਚਲੋ ਸਾਈਡ ਤੇ ਲਾ ਕੇ ਅੱਗੇ ਅਸੀਂ ਰੀਚਾਰਜ ਕਰਦੇ ਹਾਂ, ਤੁਸੀਂ ਖੋਲੋ। ਅਸੀਂ ਸਾਈਡ ਤੇ ਲਾਉਣ ਲਈ ਗੱਡੀ ਇਹਨਾਂ ਦਾ ਅੱਗਾ ਚਲਾਇਆ, ਪਿੱਛੋਂ ਇੱਕ ਜਣੇ ਨੇ ਡੰਡਾ ਮਾਰਿਆ ਜੀ ਬਹੁਤ ਖਿੱਚ ਕੇ ਇਹਦੇ ਤੇ। ਫੇਰ ਅਸੀਂ ਜਾ ਕੇ ਪੁੱਛਿਆ, ਮੈਂ ਕਿਹਾ ਤੁਹਾਡਾ ਇਹ ਮਤਲਬ ਕੀ ਹੈ, ਜਾਂ ਅਸੀਂ ਕਹਿ ਰਹੇ ਹਾਂ ਤੁਹਾਨੂੰ ਅਸੀਂ ਰੀਚਾਰਜ ਕਰਾ ਕੇ ਤੁਹਾਡਾ ਕਾਰਡ ਭਰਦੇ ਹਾਂ ਕਿ ਨਹੀਂ। ਇਹ ਨਾਲ ਦੀ ਨਾਲ ਟੁੱਟ ਕੇ ਪੈ ਗਏ। ਜਦੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਹ ਕਰਾਓ ਠੀਕ ਹੁਣ ਤੁਸੀਂ, ਤੁਹਾਡਾ ਮਤਲਬ ਕੀ ਆ, ਤੁਹਾਡਾ ਬੁਲਾਓ ਮੈਨੇਜਰ। ਇਹ ਤੇ ਇਹਨਾਂ ਦੀਆਂ ਜਿਹੜੀਆਂ ਕੁੜੀਆਂ ਬੈਠੀਆਂ ਨੇ, ਇੱਕ ਉਹ ਚੂੜੇ ਜਿਹੀ ਵਾਲੀ ਕੁੜੀ ਆ ਬਾਈ ਤੇ ਮੁੰਡਾ ਇੱਕ ਜਿਹੜਾ ਮੁੰਡਾ ਮੋਟਾ ਆ, ਉਹ ਦੋਵੇਂ ਜਣਿਆਂ ਨੇ ਡਾਂਗ ਚੱਕ ਕੇ ਪਹਿਲਾਂ ਮੇਰੇ ਮਾਰੀ ਆ ਜੀ। ਮੇਰੇ ਭੂਆ ਜੀ ਨੇ, ਗੁਰਸਿੱਖ ਨੇ, ਉਹਨਾਂ ਦੀ ਦਸਤਾਰ ਤਾਰ ਕੇ ਬੇਅਦਬੀ ਕੀਤੀ ਹੈ ਇਹਨਾਂ ਨੇ ਜੀ। ਸਾਰਾ ਇਹਨਾਂ ਦੇ ਅਸੀਂ ਪਰਚਾ ਕਰਾਉਣਾ ਹੀ ਤੇ ਆ ਬੰਦ ਕਰਨਾ।
ਆਹ ਗੱਡੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ, BKU Khosa. ਜਿਹੜਾ BalluanaTollPlaza ਬਠਿੰਡਾ ਗੰਗਾ ਨਗਰ ਨੂੰ ਰੋਡ ਜਾਂਦੀ ਆ 77, ਅੱਜ ਜਿਹੜਾ ਕਿ ਉੱਥੇ ਘਟਨਾਕ੍ਰਮ ਹੋਇਆ ਹੈ, ਇੱਕ ਪਰਿਵਾਰ ਦੀ ਗੱਡੀ ਭੰਨੀ ਗਈ ਹੈ। ਉਹ ਇੱਧਰੋਂ ਆ ਰਹੇ ਸੀਗੇ ਤੇ ਅੱਗੇ ਉਹਨਾਂ ਨੇ ਹੋਰ ਰਜਿਸਟਰੀ ਕਰਾਉਣੀ ਸੀਗੀ, ਉੱਥੇ ਟਾਈਮ ਲਿਆ ਸੀ ਤਹਿਸੀਲ ਦੇ ਵਿੱਚ। ਨਾਲ ਉਹਨਾਂ ਦੇ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਗਏ ਟੋਲ ਦੇ ਗੁੰਡਿਆਂ ਵੱਲੋਂ ਤੇ ਉਹਨਾਂ ਦੀ ਬੇਇੱਜ਼ਤੀ ਕਰੀ ਗਈ ਹੈ। ਇਸ ਕਰਕੇ ਅਸੀਂ ਨਾਲ ਉਹਨਾਂ ਤੇ ਬੇਅਦਬੀ ਦਾ ਪਰਚਾ ਕਰਾਵਾਂਗੇ ਤੇ ਨਾਲ ਜਿਹੜੀ ਗੱਡੀ ਭੰਨੀ ਉਹਦਾ। ਜਿੰਨਾ ਚਿਰ ਇਹ ਪਰਿਵਾਰ ਦੀ ਤਸੱਲੀ ਨਹੀਂ ਹੁੰਦੀਗੀ, ਓਨਾ ਚਿਰ BKU Khosa ਨੂੰ ਇਹ ਟੋਲ ਫ੍ਰੀ ਰਹੂਗਾ ਅਣਮਿੱਥੇ ਸਮੇਂ ਲਈ। BKU Khosa ਜਿੰਦਾਬਾਦ! BKU Khosa ਜਿੰਦਾਬਾਦ! ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ! ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ! BKU Khosa ਜਿੰਦਾਬਾਦ! BKU Khosa ਜਿੰਦਾਬਾਦ! BKU Khosa ਜਿੰਦਾਬਾਦ!